Jvs times ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਦਰਸ਼ਕੋ, ਅੱਜ ਸਵੇਰ ਤੋਂ ਹੀ ਇੱਕ ਸੋਸ਼ਲ ਮੀਡੀਆ ਤੇ ਵੱਖ-ਵੱਖ ਕਲਿੱਪ ਕੱਟ ਕੇ ਜਿਹੜੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਸਕੂਲ ਦੀ ਬੱਸ ਪਲਟਦੀ ਹੈ। ਤਾਂ ਸੱਚਾਈ ਇਹ ਹੈ ਕਿ ਨਿਹਾਲ ਸਿੰਘ ਵਾਲਾ ਦੇ ਸਕੂਲ ਆਫ ਐਮੀਨੈਂਸ ਦੀ ਬੱਸ ਆ, ਜਿਸ ਦੇ ਵਿੱਚ +1 ਦੇ ਵਿਦਿਆਰਥੀ ਸਨ। ਕਿਉਂਕਿ ਲੋਕਾਂ ਦੇ ਵਿੱਚ ਜਿਹੜੀਆਂ ਅਫਵਾਹਾਂ ਉੱਡ ਰਹੀਆਂ ਨੇ, ਕੋਈ ਕਹਿ ਰਿਹਾ ਕਿ ਮਧੇਰ ਰੋਡ ਦੇ ਉੱਪਰ ਦੁਰਘਟਨਾ ਹੋਈ ਆ, ਕੋਈ ਕਹਿ ਰਿਹਾ ਕਿ ਅ, ਬੱਧਨੀ ਕਲਾਂ ਹੋਈ ਆ, ਅ, ਵੱਖ-ਵੱਖ ਪਿੰਡਾਂ ਦੇ ਨਾਂ ਦੱਸੇ ਜਾ ਰਹੇ ਆ। ਪਰ ਜਾਣਕਾਰੀ ਜਿਹੜੀ ਅ, ਸਾਨੂੰ ਪ੍ਰਾਪਤ ਹੋਈ ਹੈ ਸਾਡੇ ਸਹਿਯੋਗੀ ਭਵਿੰਦਰ ਜੋੜਾ ਤੋਂ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਰਾਮਾ ਰੋਡ ਦੇ ਉੱਪਰ ਸੜਕ ਆ, ਉਸ ਦੇ ਉੱਪਰ ਆ ਦੁਰਘਟਨਾ ਹੁੰਦੀ ਆ। ਵਿਦਿਆਰਥੀਆਂ ਵੱਲੋਂ ਡਰਾਈਵਰ ਦੇ ਉੱਪਰ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਸ ਦੀ ਡਰਿੰਕ ਕੀਤੀ ਹੋਈ ਆ। ਮੌਕੇ ਤੇ ਪੁਲਿਸ ਪਹੁੰਚਦੀ ਆ। ਇਸ ਘਟਨਾ ਦੀ ਸਾਰੀ ਸੱਚਾਈ ਕੀ ਹੈ? ਮੌਕੇ ਦੇ ਉੱਪਰ ਐਸਡੀਐਮ ਮੈਡਮ, ਮੈਡੀਕਲ ਅਫਸਰ, ਪ੍ਰਿੰਸੀਪਲ ਸਾਹਿਬਾਨ, ਐਮਐਲਏ ਪਹੁੰਚਦੇ ਨੇ। ਖਬਰ ਦਾ ਰੁਖ ਕਰ ਲੈਂਦੇ ਆ, ਇਸ ਘਟਨਾ ਤੇ ਉਹਨਾਂ ਦਾ ਕੀ ਕਹਿਣਾ।
ਮੇਰਾ ਜਗਰਾਜ ਸਿੰਘ ਰਾਜੂ ਹੈ ਜੀ।
ਰਾਜੂ ਜੀ, ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਪਿੰਡ ਕੁੱਸਾ ਜੀ।
ਤੁਹਾਡਾ ਬੱਚਾ ਵੀ ਵਿੱਚ ਸੀਗਾ ਜੀ?
ਹਾਂਜੀ ਹਾਂਜੀ।
ਤੇ ਕ- ਇਹ ਸਕੂਲ ਤੇ ਕਿਹੜੇ ਸਕੂਲ ਦੀ ਬੱਸ ਆ ਜੀ?
ਇਹ ਨਿਹਾਲ ਸਿੰਘ ਵਾਲਾ ਸਰਕਾਰੀ ਸਕੂਲ ਦੀ ਬੱਸ ਹੈ ਜੀ।
ਜਦੋਂ ਤੁਸੀਂ ਬੱਚਾ ਘਰੋਂ ਚੜਾਇਆ, ਤੁਹਾਨੂੰ ਪਤਾ ਨਹੀਂ ਲੱਗਿਆ ਵੀ ਇਹਦਾ ਜਿਹੜਾ ਡਰਾਈਵਰ ਆ ਉਹ ਸ਼ਰਾਬੀ ਆ?
ਨਹੀਂ, ਬੱਚੇ ਹੀ ਆਪਦੇ ਆਪ ਚੜ੍ਹਦੇ, ਅਸੀਂ ਚੜਾਉਂਦੇ ਨਹੀਂ, ਮਤਲਬ ਉੱਥੇ ਚੌਂਕ 'ਚ ਖੜਦੇ ਬੱਚੇ ਤੇ ਅਸੀਂ ਅਹ, ਜਵਾਕ ਚੜਾ ਕੇ ਬਸ ਜਵਾਕ ਆਪਣੇ ਆਪ ਹੀ ਚੜ੍ਹ ਜਾਂਦੇ ਜੀ।
ਤੇ ਅ- ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਨੇ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ, ਜਵਾਕਾਂ ਦਾ ਦੇਖੋ ਜੀ, ਜਵਾਕਾਂ ਦਾ ਇਲਾਜ ਕਰਾਇਆ ਜਾਵੇ। ਜਵਾਕ ਡੈਮੇਜ ਬਹੁਤ ਹੋ ਗਏ ਆ, ਧੂਈਆਂ ਦੇ ਸੱਟਾਂ ਵੱਜੀਆਂ ਆਈਆਂ ਤੇ ਇਹਨਾਂ ਜਵਾਕਾਂ ਦੀ ਹਾਲਤ ਵੀ ਪੂਰੀ ਆ ਜੀ।
ਹੁਣ ਤੁਸੀਂ ਬੱਚਿਆਂ ਨੂੰ ਅਹ, ਨਾ ਹੋਈ ਤੁਹਾਡੀ ਗੱਲ ਬੱਚੇ ਨਾਲ ਤੁਹਾਡੇ ਆਪਦੇ ਨਾਲ?
ਹਾਂਜੀ ਹਾਂਜੀ, ਬੱਚੇ ਜਾ ਕੇ ਆਏ, ਦੇਖ ਕੇ ਆਏ ਬੱਚੇ।
ਕਿਹੜੇ ਹਸਪੀਟਲ ਦੇ ਵਿੱਚ ਆ?
ਅਹ ਦੀਪ ਹਸਪੀਟਲ ਹਸਪੀਟਲ ਜੀ।
ਇਹ ਅ, ਸਾਨੂੰ ਤਾਂ ਬਾਅਦ ਦੇ ਵਿੱਚ ਕਾਲ ਆਈ ਹੈਗੀ ਵੀ ਬੱਸ ਬੱਚਿਆਂ ਵਾਲੀ ਪਲਟ ਗਈ। ਅਸੀਂ ਤਾਂ ਜਦੋਂ ਇੱਥੇ ਪਹੁੰਚੇ ਹਾਂ, ਉਦੋਂ ਤੱਕ ਬੱਚਿਆਂ ਨੂੰ ਹਸਪੀਟਲ ਵਗੈਰਾ ਲੈ ਕੇ ਜਾ ਚੁੱਕੇ ਸੀਗੇ। ਪਰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸਲ ਦੇ ਵਿੱਚ ਇਹ ਸਰਕਾਰ ਦੀ ਨਲਾਇਕੀ ਹੈਗੀ, ਕਿਉਂਕਿ ਜਿਹੜੇ ਸਕੂਲ ਆਫ ਐਮੀਨੈਂਸ ਦਾ ਢੰਡੋਰਾ ਪੈਟ ਰਹੀ ਆ ਭਗਵੰਤ ਮਾਨ ਸਰਕਾਰ, ਅਸਲ ਦੇ ਵਿੱਚ ਦਿਖਾਉਣ ਨੂੰ ਕੁਛ ਹੋਰ ਆ, ਪਰ ਜਦੋਂ ਅਸੀਂ ਹਕੀਕਤ ਦੇਖਦੇ ਆਂਗੇ ਤਾਂ ਹਕੀਕਤ ਦੇ ਵਿੱਚ ਮਤਲਬ ਇਹ ਠੇਕੇ ਤੇ ਡਰਾਈਵਰ ਰੱਖੇ ਹੋਏ ਆ, ਠੇਕੇ ਤੇ ਇਹ ਬੱਸਾਂ ਗੀਆਂ, ਪੂਰੇ ਫੰਡ ਨਹੀਂ ਜਾਰੀ ਕਰਦੇ ਤੇ ਢੰਡੋਰੇ ਵੱਡੇ ਵੱਡੇ ਫੈਟ- ਪੈਟਦੇ ਹੈਗੇ। ਸਰਕਾਰ ਏਡੀਆਂ ਏਡੀਆਂ ਫਲੈਕਸਾਂ ਲਾ ਕੇ ਵੀ ਅਸੀਂ ਜੀ ਸਿੱਖਿਆ ਦਾ ਆਹ ਕਰਤਾ, ਸਿੱਖਿਆ ਦਾ ਉਹ ਕਰਤਾ, ਪਰ ਹਕੀਕਤ ਦੇ ਵਿੱਚ ਜਦੋਂ ਦੇਖਦੇ ਆ ਤਾਂ ਹਕੀਕਤ ਇਹ ਆ।
ਅੱਜ ਦਾ ਹਾਦਸਾ ਕੀ ਵਾਪ ਕਿਵੇਂ ਵਾਪਰਿਆ, ਕੀ ਕਾਰਨ ਬਣਿਆ?
ਕਾਰਨ ਇਹੀ ਬਣਿਆ ਵੀ ਡਰਾਈਵਰ ਆ ਜਿਹੜਾ, ਮਤਲਬ ਉਹ ਡਰਿੰਕ ਕੀਤੀ ਵੀ ਸੀ ਉਹਦੀ, ਤੇ ਇਹਦੀ ਸਿੱਧੀ ਸਿੱਧੀ ਸਰਕਾਰ ਜ਼ਿੰਮੇਵਾਰ ਆ ਗਈ, ਕਿਉਂਕਿ ਸਰਕਾਰ ਨੂੰ ਇਹ ਚਾਹੀਦਾ ਵੀ ਉਹ ਜੇ ਹੁਣ ਉਹ ਸੱਚੀ ਹੀ ਸੀਰੀਅਸ ਆ ਗਈ ਐਜੂਕੇਸ਼ਨ ਪ੍ਰਤੀ, ਤਾਂ ਉਹ ਇਹਦਾ ਪ੍ਰਬੰਧ ਵਧੀਆ ਬਣਾਵੇ, ਵਧੀਆ ਬੱਸਾਂ ਹੋਣ, ਵਧੀਆ ਬੱਚਿਆਂ ਨੂੰ ਮਾਹੌਲ ਮਿਲੇ। ਜਦੋਂ ਪੂਰੇ ਫੰਡ ਨਹੀਂ ਜਾਰੀ ਕਰਦੇ ਤੇ ਫਿਰ ਉਹਦੇ ਚੋਂ ਇਹੀ ਕੁਝ ਨਿਕਲਣਾਗਾ।
ਬੇਟਾ, ਕਿਵੇਂ ਹਾਦਸਾ ਵਾਪਰਿਆ, ਕਿਵੇਂ ਕੀ ਗੱਲਬਾਤ ਬਣੀ?
ਸੜਕ ਸਾਫ਼ ਸੀ, ਕੋਈ ਨਾ ਸੜਕ 'ਤੇ ਕੋਈ ਉਹ ਨਹੀਂ ਸੀਗਾ, ਉਖਲੀਆਂ ਜਿਹੜੀਆਂ ਹੁੰਦੀਆਂ, ਨਾ ਕੁਛ ਮੂਹਰੇ ਆ ਰਿਹਾ ਸੀ, ਬਸ ਐਂਈ ਪਲਟ ਗਈ ਬਾਅਦ 'ਚ।
ਨਹੀਂ ਕਿ ਜਿਹੜਾ ਡਰਾਈਵਰ ਸੀ ਉਹਦੀ ਪਤਾ ਲੱਗਿਆ ਸ਼ਰਾਬ ਪੀਤੀ ਸੀ, ਸਹੀ ਹੈ ਇਹ ਗੱਲ?
ਹੋ
ਨਹੀਂ, ਤੁਹਾਨੂੰ ਪਤਾ ਨਹੀਂ ਲੱਗਿਆ ਵੀ ਉਹਦੀ ਸ਼ਰਾਬ?
ਅੱਗੇ ਵੀ ਪੀਂਦਾ ਜੀ।
ਤੇ ਇਸ ਕਦੇ ਸਕੂਲ ਨੂੰ ਸ਼ਿਕਾਇਤ ਨਹੀਂ ਕੀਤੀ ਇਸ ਗੱਲ ਦੀ?
ਡਰਦਿਆਂ ਨੇ ਦੱਸਿਆ ਨਹੀਂ ਜੀ ਫਿਰ।
ਡਰ ਕਾਹਦਾ ਪੁੱਤ, ਆਪਦੀ ਜ਼ਿੰਦਗੀ ਨੂੰ ਕਾਹਦਾ ਡਰ ਹੁੰਦਾ?
ਹਾਂਜੀ।
ਘਰੇ ਮਾਂ ਪਿਓ ਨੂੰ ਨਹੀਂ ਦੱਸਿਆ ਕਦੇ ਵੀ ਉਹ ਜਿਹੜਾ, ਤੇ ਉਹਨਾਂ ਨੇ ਵੀ ਨਹੀਂ ਕੋਈ ਗੱਲ ਸਕੂਲ ਨਾਲ ਕੀਤੀ?
ਉਹਨਾਂ ਨੂੰ ਤਾਂ ਦੱਸਿਆ। ਨਹੀਂ ਜੀ, ਉਹ ਕਹਿੰਦੇ ਕੁਛ ਨਹੀਂ।
ਤੇ ਤੁਹਾਡੇ ਸੱਟ ਕਿੰਨੀ ਕੁ ਆ?
ਨਹੀਂ, ਇੱਥੇ ਠੀਕ ਹੈ ਜੀ ਸਰ।
ਕਿੰਨੇ ਬੱਚੇ ਸੀਗੇ ਟੋਟਲ ਪੁੱਤ ਬੱਸ ਦੇ ਵਿੱਚ?
ਹਜੇ ਤਾਂ ਅੱਧੇ ਪਿੰਡਾਂ 'ਚ ਹੀ ਪਹੁੰਚੇ ਸੀਗੇ, ਹਜੇ ਤਾਂ ਬਾਰਾਂ ਪੰਦਰਾਂ ਕੁ ਜਾਣੇ ਸੀਗੇ।
ਨਾਲੇ ਕਹਿੰਦੇ ਚਾਲੀ ਬੱਚੇ ਸੀਗੇ।
ਉਹ ਜਾਂਦੇ ਰੋਜ਼ ਚਾਲੀ ਬੱਚੇ ਹੁੰਦੇ ਇੰਨੇ ਕੁ।
ਠੀਕ। ਤੇ ਸੱਟ ਸੀਰੀਅਸ ਕਿੰਨੇ ਬੱਚਿਆਂ ਦੇ ਸੀਰੀਅਸ ਕਿੰਨੇ ਕੁ ਆ?
ਸੀਰੀਅਸ ਤਾਂ ਇੱਧਰ ਪੰਜ ਚਾਰ ਆਏ ਆ।
ਸ- ਅਹ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਸੀ ਪੁੱਤ ਬੱਚੇ?
ਅੱਧੇ ਲੋਪੋ, ਬੱਧਨੀ, ਛੋਟੀ ਬੱਧਨੀ ਅਤੇ ਕੁੱਸਾ, ਰਾਮਾ, ਬਿਲਾਸਪੁਰ, ਤਖਤਪੁਰ, ਧੂਰਕੋਟ, ਇਹਨਾਂ ਪਿੰਡਾਂ ਤੋਂ ਜਾਂਦੇ ਆ।
ਸਕੂਲ ਕਿਹੜੇ ਦੀ ਬੱਸ ਸੀਗੀ ਇਹ?
ਐਮੀਨੈਂਸ SCHOOL OF EMINENCE ਦਾ ਸੀਗਾ।
ਸਰਕਾਰੀ ਸਕੂਲ ਦੀ ਬੱਸ?
ਹਾਂਜੀ, ਭਗਵੰਤ ਮਾਨ ਵਾਲਾ ਜੀ।
ਕੀ ਮੰਗ ਕਰਦੇ ਹੋ ਭਗਵੰਤ ਮਾਨ ਜੀ ਤੋਂ ਵੀ ਜਿਹੜੇ ਇਹੋ ਜਿਹੇ ਹਾਲਾਤ ਦੇ ਵਿੱਚ ਡਰਾਈਵਰ ਰੱਖੇ ਆ, ਕੀ ਕਹਿਣਾ ਚਾਹੋਗੇ?
ਉਹ ਤਾਂ ਹੁਣ ਉਹਨਾਂ ਨੂੰ ਚਾਹੀਦਾ ਜੀ, ਜਵਾਕਾਂ ਦਾ ਕੀ ਪਤਾ।
ਗਲਤ ਗੱਲ ਹੈਗੀ ਇਹ ਤਾਂ ਹੁਣ ਜਿਹਦੇ।
ਜੇ ਤੁਹਾਡੇ ਬੱਚਿਆਂ ਨਾਲ ਹਾਦਸਾ ਹੋਇਆ ਤੇ ਕਿਵੇਂ ਬੱਚੇ ਠੀਕ ਨੇ, ਪਹਿਲਾਂ ਇਹ ਦੱਸੋ।
ਹਾਂਜੀ, ਕੁਛ ਕੁ ਬੱਚੇ ਠੀਕ ਨੇ, ਕੁਛ ਕੁ ਦੇ ਲੱਗੀ ਆ ਸੱਟ।
ਕੀ ਦੱਸਿਆ ਬੱਚਿਆਂ ਨੇ ਵੀ ਕਿਹਦੀ ਗਲਤੀ ਸੀ?
ਬੱਚੇ ਦੱਸਦੇ ਆ ਵੀ ਜੀ ਕੋਈ ਮੂਹਰੇ ਗੱਡੀ ਨਹੀਂ ਸੀ ਆਉਂਦੀ, ਕੋਈ ਉਖਲੀ ਨਹੀਂ ਸੀਗੀ, ਬਸ ਵਧੀਆ ਸੜਕ ਸਾਫ਼ ਸੀ, ਤੁਰੀ ਜਾਂਦੀ ਬੱਸ ਪਲਟ ਗਈ।
ਕੋਈ ਕਾਰਨ ਤਾਂ ਬਣਿਆ ਹੀ ਹੋਊਗਾ।
ਜੀ ਬੱਚੇ ਦੱਸ ਰਹੇ ਨੇ, ਪਹਿਲਾਂ ਵੀ ਦੱਸਦੇ ਨੇ, ਅਸੀਂ ਗੌਰ ਨਹੀਂ ਕੀਤੀ ਜੀ, ਕਹਿੰਦੇ ਕਿ ਵੀ ਸ਼ਰਾਬ ਪੀਂਦਾ ਡਰਾਈਵਰ।
ਤੇ ਕਦੇ ਸਕੂਲ ਨੂੰ ਸ਼ਿਕਾਇਤ ਨਹੀਂ ਕੀਤੀ ਉਸ ਗੱਲ ਦੀ?
ਨਹੀਂ ਜੀ, ਸਕੂਲ ਨੂੰ ਸ਼ਿਕਾਇਤ ਨਹੀਂ ਕੀਤੀ ਸਰ, ਗਰੀਬ ਹੈਗੇ, ਇੰਨਾ ਟਾਈਮ ਹੀ ਨਹੀਂ ਹੁੰਦਾ ਆਉਣ ਦਾ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹੈਗੇ ਵੀ ਇਹ ਗਲਤੀ ਹੈਗੀ ਡਰਾਈਵਰ ਦੀ, ਡਰਾਈਵਰ ਨੂੰ ਕੁਛ ਮਾੜਾ ਮੋਟਾ ਸਜ਼ਾ ਹੋਣੀ ਚਾਹੀਦੀ ਹੈ। ਫਿਰ ਐਂ ਥੋੜ੍ਹਾ ਹੁੰਦਾ, ਇਕੱਲੇ ਇਕੱਲੇ ਬੱਚੇ ਹੈਗੇ ਹਰ ਇੱਕ ਦੇ, ਹੈ ਨਾ ਵੀ ਜੇ ਚਲੋ ਹਜੇ ਤਾਂ ਬਚਾਅ ਹੋ ਗਿਆ, ਵੀ ਜੇ ਜ਼ਿਆਦਾ ਸੱਟ ਫੇਟ ਲੱਗ ਜਾਂਦੀ ਬੱਚੇ ਦੇ, ਕਿਸੇ ਦਾ ਬੱਚੇ ਦਾ ਨੁਕਸਾਨ ਹੋ ਜਾਂਦਾ, ਫਿਰ ਕੀ ਕਰਦੇ?
ਕਿੰਨੇ ਕੁ ਬੱਚੇ ਸੀਰੀਅਸ ਆ?
ਸੀਰੀਅਸ ਕੁਛ ਤਾਂ ਸਰ ਇੱਥੋਂ ਚਲੇ ਗਏ, ਕੁਛ ਆ ਪਏ ਨੇ, ਤੁਹਾਨੂੰ ਪਤਾ ਹੀ ਉੱਧਰਲੇ ਕਮਰੇ 'ਚ ਪਏ ਨੇ, ਕੁਛ ਆ ਪਏ ਨੇ। ਗਿਆ ਤਾਂ ਬੱਚਾ ਦੇਖੋ ਕੁੱਸੇ ਦਾ ਇਹ ਬੱਚਾ।
ਸਾਹਿਬ, ਇੱਕ ਬੱਸ ਹਾਦਸਾ ਵਾਪਰਿਆ, ਤੁਸੀਂ ਮੌਕੇ ਤੇ ਪਹੁੰਚੇ, ਬੱਚਿਆਂ ਦਾ ਹਾਲ ਚਾਲ ਜਾਣਿਆ। ਪਹਿਲਾਂ ਤਾਂ ਇਹ ਦੱਸੋ ਵੀ ਬੱਚਿਆਂ ਦੀ ਹਾਲਤ ਕਿਹੋ ਜਿਹੀ ਆ?
ਬੱਚਿਆਂ ਦੀ ਹਾਲਤ ਠੀਕ ਹੈ। ਮੈਂ ਸਾਰੇ ਬੱਚਿਆਂ ਨੂੰ ਮਿਲਿਆ, ਵਿਜ਼ਿਟ ਕੀਤਾ ਬਕਾਇਦਾ, ਔਰ ਜੋ ਇਹ ਘਟਨਾ ਵਾਪਰੀ ਹੈ, ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਤੇ ਅਸੀਂ ਪੂਰੀ ਤਰ੍ਹਾਂ ਅ, ਇਸ ਗੱਲ ਨੂੰ ਲੈ ਕੇ ਸੁਚੇਤ ਹਾਂ। ਮੈਂ ਹੁਣ ਹਸਪੀਟਲ ਦੇ ਵਿੱਚ ਆ, ਸਾਰੇ ਬੱਚਿਆਂ ਦਾ ਹਾਲ ਜਾਣਿਆ, ਬੱਚੇ ਤਕਰੀਬਨ ਤਕਰੀਬਨ ਠੀਕ ਨੇ। ਟੋਟਲ ਬੱਸ ਦੇ ਵਿੱਚ ਮੈਨੂੰ ਜੋ ਪਤਾ ਲੱਗਿਆ ਪੈਂਤੀ ਬੱਚੇ ਸੀ, ਜਿਨ੍ਹਾਂ ਵਿੱਚੋਂ ਅੱਠ ਬੱਚੇ ਆ ਜਿਹੜੇ ਉਹਨਾਂ ਦੇ ਸੱਟਾਂ ਵੱਜੀਆਂ ਸੀ ਤੇ ਅੱਠਾਂ ਦੇ ਵਿੱਚੋਂ ਦੋ ਬੱਚੇ ਅ, ਤਕਰੀਬਨ ਤਕਰੀਬਨ ਠੀਕ ਸੀ ਤੇ ਉਹ ਡਾਕਟਰ ਸਾਹਿਬ ਨੇ ਉਹਨਾਂ ਨੂੰ ਅ, ਛੁੱਟੀ ਦਿੱਤੀ ਹੈ ਤੇ ਛੇ ਬੱਚੇ ਹੈਗੇ ਨੇ, ਜਿਨ੍ਹਾਂ ਵਿੱਚੋਂ ਤਿੰਨ ਬੱਚਿਆਂ ਨੂੰ ਸਿਵਲ ਹਸਪੀਟਲ ਲਿਜਾਇਆ ਜਾ ਰਿਹਾ, ਤਿੰਨ ਤਿੰਨ ਬੱਚੇ ਸਾਡੇ ਇੱਥੇ ਦੀਪ ਹਸਪੀਟਲ ਦੇ ਵਿੱਚ ਆ। ਬਾਕੀ ਮੈਂ ਜਿਹੜੇ ਸਾਡੇ ਸਿ- ਅ, ਆਪਣੇ ਸਿਵਲ ਹਸਪੀਟਲ ਦੇ ਡਾਕਟਰ ਸਾਹਿਬ ਆ, ਡਾਕਟਰ ਉਪਵਨ ਜੀ, ਉਹਨਾਂ ਨਾਲ ਬਕਾਇਦਾ ਤੌਰ ਤੇ ਮੈਂ ਫੋਨ ਤੇ ਗੱਲ ਕੀਤੀ ਆ। ਉਹਨਾਂ ਕੋਲ ਸਾਰੇ ਅ, ਪ੍ਰਬੰਧ ਮੁਕੰਮਲ ਨੇ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਮੈਂ ਸਾਰੇ ਪੇਰੈਂਟਸ ਨੂੰ ਕਹਿੰਦਾ ਕਿ ਕਿਸੇ ਪ੍ਰਕਾਰ ਦੀ ਕੋਈ ਅ, ਦਿੱਕਤ ਨਹੀਂ, ਜੋ ਘਟਨਾ ਵਾਪਰੀ ਹੈ ਮਾੜੀ ਵਾਪਰੀ ਹੈ, ਪਰ ਅਸੀਂ ਸਾਰਾ ਬੱਚਿਆਂ ਦੀ ਪੂਰੀ ਚੰਗੀ ਤਰ੍ਹਾਂ ਦੇਖਭਾਲ ਕਰ ਰਹੇ ਹਾਂ।
ਸਰ, ਇੱਕ ਜਿਹੜਾ ਡਰਾਈਵਰ ਸੀ ਉਹ ਸ਼ਰਾਬੀ ਹਾਲਤ 'ਚ ਪਾਇਆ ਗਿਆ, ਮੌਕੇ ਤੇ ਲੋਕਾਂ ਨੇ ਉਹਨੂੰ ਫੜਿਆ।
ਦੇਖੋ, ਮੈਨੂੰ ਪਤਾ ਲੱਗਿਆ ਕਿ ਉਹਦੀ ਡਰਿੰਕ ਕੀਤੀ ਹੋਈ ਸੀ। ਜੇਕਰ ਉਹਦੀ ਡਰਿੰਕ ਕੀਤੀ ਹੋਈ ਸੀ ਤਾਂ ਉਹ ਪੁਲਿਸ ਹਿਰਾਸਤ ਦੇ ਵਿੱਚ ਲਿਆ ਹੋਇਆ, ਉਹਦਾ ਮੈਡੀਕਲ ਕਰਵਾਇਆ ਜਾਊਗਾ ਬਕਾਇਦਾ, ਉਹਤੇ ਜੋ ਬਣਦੀ ਹੈ ਕਾਰਵਾਈ ਕੀਤੀ ਜਾਊ, ਕਿਸੇ ਪ੍ਰਕਾਰ ਦੀ ਕੋਈ ਉਹਨੂੰ ਢਿੱਲ ਨਹੀਂ ਦਿੱਤੀ ਜਾਊ।
ਸਰ, ਇੱਕ ਬੱਚਿਆਂ ਦਾ ਪੱਕੇ ਪੇਪਰ ਚੱਲ ਰਹੇ ਸੀ +1 ਦੇ ਔਰ ਬੱਚੇ ਇੰਜਰਡ ਹੋ ਗਏ, ਉਹ ਇੱਥੇ ਪਏ ਆ। ਕੀ ਬੱਚਿਆਂ ਸਰਕਾਰ ਵੱਲੋਂ ਕਿ ਬੱਚਿਆਂ ਨੂੰ ਪੇਪਰ ਦੇ ਵਿੱਚ ਰਿਆਇਤ ਦਿੱਤੀ ਜਾਊਗੀ?
ਦੇਖੋ, ਇਹ ਜਿਹੜੇ +1 ਦੇ ਪੇਪਰ ਹੁੰਦੇ ਆ ਤਕਰੀਬਨ ਸਕੂਲ ਨਹੀਂ ਲੈਣੇ ਹੁੰਦੇ ਆ, ਤੇ ਅਸੀਂ ਸਕੂਲ ਦੇ ਜਿਹੜੇ ਇੰਚਾਰਜ ਸਾਹਿਬ ਨੇ ਉਹਨਾਂ ਨਾਲ ਗੱਲ ਕਰਕੇ ਬਕਾਇਦਾ ਜੋ ਮਤਲਬ ਮੇਰੇ ਕਹਿਣ ਤੋਂ ਭਾਵ ਬੱਚਿਆਂ ਦਾ ਨੁਕਸਾਨ ਨਹੀਂ ਹੋਣ ਦਿਆਂਗੇ।
ਔਰ ਬੱਚ ਸਰਕਾਰੀ ਸਕੂਲ ਦੇ ਬੱਚੇ ਸੀਗੇ, ਔਰ ਸਰਕਾਰ ਵੱਲੋਂ ਕੀ ਬੱਚਿਆਂ ਨੂੰ ਕੀ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਦੇਖੋ, ਹਜੇ ਤਾਂ ਅਸੀਂ ਆ ਕੇ ਵੇਖ ਹੀ ਰਹੇ ਬੱਚਿਆਂ ਨੂੰ, ਜੋ ਵੀ ਕਰਨਾ ਪਿਆ ਜਿਹੜਾ ਇਲਾਜ ਆ ਟੋਟਲ ਅਸੀਂ ਆਪ ਕਰਵਾਵਾਂਗੇ, ਕਿਸੇ ਪ੍ਰਕਾਰ ਦਾ ਮਾਪਿਆਂ ਤੇ ਬੋਝ ਨਹੀਂ ਪਾਵਾਂਗੇ। ਬਾਕੀ ਜੋ ਜੋ ਵੀ ਅਸੀਂ ਬੱਚਿਆਂ ਦੀ ਮਦਦ ਕਰ ਸਕਦੇ ਹੋਏ ਕਰਾਂਗੇ।
ਅ, ਸਰ ਜੀ, ਜਿਵੇਂ ਬੱਚਿਆਂ ਨੇ ਇਤਰਾਜ਼ ਜਤਾਇਆ ਕਿ ਮੌਕੇ ਤੇ ਕੋਈ ਐਂਬੂਲੈਂਸ ਨਹੀਂ ਪਹੁੰਚੀ, ਬੱਚਿਆਂ ਨੂੰ ਪ੍ਰਾਈਵੇਟ ਗੱਡੀਆਂ ਤੇ ਸ਼ਿਫਟ ਕੀਤਾ ਗਿਆ ਮਾਪਿਆਂ ਨੂੰ ਅ, ਜਾਂ ਰਾਹਗੀਰਾਂ ਵੱਲੋਂ, ਤੇ ਇਹਦੇ ਵਿੱਚ ਸਕੂਲ ਦੀ ਕੀ ਜ਼ਿੰਮੇਵਾਰੀ?
ਦੇਖੋ, ਇਹ ਜਿਹੜਾ ਇਹ ਜਿਹੜਾ ਹਾਦਸਾ ਹੋਇਆ ਉਹ ਦੂਸਰਾ ਲਿੰਕ ਰੋਡ ਤੇ ਹੋਇਆ ਔਰ ਐਸ ਐਸ ਐਫ ਦੀ ਗੱਡੀ ਤੁਰੰਤ ਪਹੁੰਚੀ ਆ, ਠੀਕ ਹੈ ਨਾ। ਕੋਈ ਲਿਜਾਣ ਦੀ ਜਾਂ ਬੱਚਿਆਂ ਨੂੰ ਕੱਢਣ ਦੀ ਕੋਈ ਨਾ ਦੇਰੀ ਹੋਈ ਆ ਤੇ ਨਾ ਕਿਸੇ ਪ੍ਰਕਾਰ ਦੀ ਪ੍ਰੋਬਲਮ ਆਉਣ ਦਿੱਤੀ ਆ। ਸਾਰੇ ਬੱਚੇ ਅਸੀਂ ਲੈ ਕੇ ਆਂਦੇ ਆ।
ਬੱਸ ਜਾਣੀ ਕਿ ਡਰਾਈਵਰ ਨੇ ਦਾਰੂ ਦੂਰੂ ਪੀਤੀ ਹੋਈ ਸੀਗੀ। ਬੱਸ ਜਾਣੀ ਕਿ ਮੂਹਰੇ ਕੋਈ ਗੱਡੀ ਗੁੱਡੀ ਨਹੀਂ ਆਉਂਦੀ ਸੀਗੀ, ਜਾਣੀ ਕਿ ਸਿੱਧਾ ਜਾਣੀ ਕਿ ਜਦੋਂ ਬੱਸ ਆਉਂਦੀ ਸੀਗੀ ਨਾ, ਦਾਰੂ ਪੀਤੀ ਸੀ ਡਰਾਈਵਰ ਦੀ, ਅਤੇ ਜਦੋਂ ਡਰਾਈਵਰ ਨੂੰ ਬੱਸ ਟੇਢੀ ਹੋਣ ਲੱਗੀ, ਡਰਾਈਵਰ ਨੂੰ ਹਾਕ ਵੀ ਮਾਰੇ ਵੀ ਅੰਕਲ ਬੱਸ ਟੇਢੀ ਹੋਣ ਲੱਗੀ ਆ, ਬਈ ਤੁਸੀਂ ਮਾੜਾ ਰੋਡ 'ਤੇ ਰੋਡ 'ਤੇ ਚੜ੍ਹਾ ਲਓ, ਉਹ ਥੱਲੇ ਆ ਗਈ ਮਿੱਟੀ ਦੇ, ਅਤੇ ਡਰਾਈਵਰ ਨੇ ਗੌਰ ਨਹੀਂ ਕੀਤੀ ਅਤੇ ਬੱਸ ਥੱਲੇ ਪਲਟ ਗਈ।
ਨਹੀਂ, ਤੁਹਾਨੂੰ ਪਹਿਲਾਂ ਪਤਾ ਨਹੀਂ ਲੱਗਿਆ ਜਦੋਂ ਤੁਸੀਂ ਬੱਸ 'ਚ ਚੜ੍ਹਨ ਲੱਗੇ ਵੀ ਇਹਦੀ ਸ਼ਰਾਬ ਪੀਤੀ ਹੈ? ਉਦੋਂ ਨਹੀਂ ਪਤਾ ਲੱਗਾ? ਮੈਂ ਓਕੇ।
ਨਹੀਂ ਨਹੀਂ, ਅਸੀਂ ਤਾਂ ਪਿੱਛੇ ਬਹਿੰਦੇ ਹੁੰਦੇ ਜੀ, ਉਹਦਾ ਕਰਕੇ ਪਤਾ।
ਕਿੰਨੇ ਕੁ ਬੱਚੇ ਸੀਗੇ ਬੱਸ ਦੇ ਵਿੱਚ
ਬੱਸ ਮੈਂ ਕਿਹਾ ਤੀਹ ਕੁ ਜਾਣੇ ਸੀਗੇ ਜੀ, ਪੱਚੀ ਕੁ ਜਾਣੇ।
ਤੇ ਕਿੰਨੇ ਕੁ ਬੱਚੇ ਸੀਰੀਅਸ ਨੇ?
ਸੱਤ ਅੱਠ ਤਾਂ ਜਾਣੀ ਕਿ ਹੈਗੇ ਆ ਜੀ, ਜਾਣੀ ਕਿ ਬਾਕੀ ਸਹੀ ਆ ਜੀ।
ਇਹ ਪਹਿਲਾਂ ਵੀ ਕਦੇ ਸ਼ਰਾਬ ਪੀਂਦਾ ਸੀ ਡਰਾਈਵਰ?
ਪਹਿਲਾਂ ਵੀ ਪੀਂਦਾ ਸੀ।
ਤੇ ਕਦੇ ਸਕੂਲ ਨੂੰ ਸ਼ਿਕਾਇਤ ਨਹੀਂ ਕੀਤੀ ਇਹਦੀ?
ਕੀਤੀ ਸੀਗੀ ਇੱਕ ਦੋ ਵਾਰ।
ਤੇ ਫਿਰ ਉਹਨਾਂ ਨੇ ਕੋਈ ਗੌਰ ਨਹੀਂ ਕੀਤੀ?
ਨਹੀਂ ਜੀ, ਕਿਹਾ ਵੀ ਸੀਗਾ, ਫਿਰ ਹਟ ਵੀ ਜਾਂਦਾ ਜੀ। ਅੱਜ ਥੋੜ੍ਹੀ ਜਿਹੀ ਇਹਦੀ ਜ਼ਿਆਦਾ ਪੀਤੀ ਸੀ।
ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਵੀ ਕੀ ਕਾਰਵਾਈ ਹੋਣੀ ਚਾਹੀਦੀ?
ਸਜ਼ਾ ਹੋਵੇ ਜੀ।
ਸੀ ਜੀ ਰਿਪਨ, ਉਹਨੇ ਕੀਤੀ ਸੀਗੀ ਸਰ ਕੋਲ ਕੰਪਲੇਂਟ, ਕੈਂਪ ਦੇ ਮੈਨੇਜਰ ਸਰ ਕੋਲ ਕੀਤੀ ਸੀ ਜੀ।
ਕਿਹਦੇ ਕੋਲੇ, ਕਿਹੜੇ ਸਰ ਕੋਲੇ? ਤੇ ਕੀ ਕਿਹਾ ਸੀ ਤੁਸੀਂ ਉਹਨਾਂ ਨੂੰ?
ਸਰ ਉਹਨੇ ਕਿਹਾ ਸੀਗਾ ਵੀ ਸਰ ਸਰ ਸਾਡੇ ਵੀ ਡਰਾਈਵਰ ਅੰਕਲ ਆ ਵੀ ਉਹ ਨਾਲੇ ਤਾਂ ਵੀ ਹੈ ਨਾ ਡਰਿੰਕ ਜ਼ਿਆਦਾ ਕਰਦੇ ਹੈਗੇ ਅਤੇ ਨਾਲੇ ਨਾ ਉਹਨਾਂ ਦੀ ਪੀਤੀ ਵੀ ਜ਼ਿਆਦਾ ਤਾਂ ਹੁੰਦੀ ਹੀ ਆ, ਨਾਲੇ ਉਹ ਥੋੜ੍ਹੀਆਂ ਜਿਹੀਆਂ ਜ਼ਿਆਦਾ ਹੀ ਗਾਲਾਂ ਕੱਢਦੇ ਹੈਗੇ ਬੱਸਾਂ ਦੇ ਵਿੱਚ, ਅਤੇ ਕੋਈ ਐਕਸ਼ਨ ਨਹੀਂ ਸੀ ਲਿੱਤਾ ਗਿਆ ਜੀ।
ਹੂੰ ਤੇ ਫਿਰ ਕਿਹੜੇ ਸਕੂਲ ਦੇ ਪ੍ਰਿੰਸੀਪਲ ਹੋ?
ਐਸਓਈ ਨਿਹਾਲ ਸਿੰਘ।
ਮੈਮ, ਅੱਜ ਇੱਕ ਹਾਦਸਾ ਹੋਇਆ ਬੱਚਿਆਂ ਨਾਲ, ਸਕੂਲ ਬੱਸ ਬਿਲਾਸਪੁਰ ਤੋਂ ਰਾਮਾ ਰੋਡ ਤੇ ਪਲਟੀ ਔਰ ਬੱਚਿਆਂ ਦੇ ਸੱਟਾਂ ਵੱਜੀਆਂ, ਤੇ ਹੁਣ ਤੁਸੀਂ ਬੱਚਿਆਂ ਦੇ ਹਾਲਾਤ ਜਾਣੇ, ਕਿਹੋ ਜਿਹੇ ਹਾਲਾਤ ਆ ਬੱਚਿਆਂ ਦੇ, ਕਿਵੇਂ ਨੇ ਬੱਚੇ?
ਸਰ, ਅ, ਬਹੁਤ ਮੰਦਭਾਗੀ ਘਟਨਾ ਹੋਈ ਹੈ ਜਿਹੜੀ ਬੱਚਿਆਂ ਦੇ ਨਾਲ ਹੋ ਗਈ ਅੱਜ, ਪਰ ਜੋ ਅਸੀਂ ਡਾਕਟਰਸ ਤੋਂ ਫੀਡਬੈਕ ਸਾਨੂੰ ਮਿਲੀ ਹੈ, ਪਲੱਸ ਸਾਡੇ ਐਸਐਮਓ ਡਾਕਟਰ ਵੀ ਸੈਕਿੰਡ ਓਪੀਨੀਅਨ ਦੇ ਕੇ ਗਏ ਹੈ, ਤਾਂ ਸਾਰੇ ਬੱਚੇ ਠੀਕ ਹੈ। ਹੈਡ ਇੰਜਰੀ, ਐਬਡੋਮਨ ਇੰਜਰੀ ਇਸ ਤਰ੍ਹਾਂ ਦੀ ਜਾਂ ਬੋਨ ਇੰਜਰੀ ਦੀ ਰਿਪੋਰਟ ਨਹੀਂ ਆਈ ਹੈ। ਥੋੜੀ ਬਹੁਤ ਲਿੰਬਸ ਤੇ ਸਵੈਲਿੰਗ ਵਗੈਰਾ ਆਈ ਹੈ, ਬਟ ਓਵਰਆਲ ਅਸੀਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਬੱਚੇ ਠੀਕ ਠਾਕ ਹੈ।
ਮੈਡਮ, ਜਿਹੜਾ ਤੁਹਾਡੀ ਬੱਸ ਦਾ ਡਰਾਈਵਰ ਸੀ ਉਹ ਡਰਿੰਕਡ ਸੀਗਾ ਔਰ ਬੱਚੇ ਕਹਿੰਦੇ ਵੀ ਉਹ ਪਹਿਲਾਂ ਵੀ ਡਰਿੰਕ ਕਰਦਾ ਔਰ ਅੱਜ ਵੀ ਬਹੁਤ ਓਵਰ ਉਹਦੀ ਡਰਿੰਕ ਕੀਤੀ ਸੀ।
ਸਰ, ਇਹ ਚੀਜ਼ ਸਾਡੇ ਕੋਲ ਜਿਵੇਂ ਤੁਹਾਡੇ ਕੋਲ ਆਈ ਹੈ, ਅੱਜ ਹੀ ਸਾਡੇ ਕੋਲ ਆਈ ਹੈ। ਅਗਰ ਪਹਿਲਾਂ ਆਈ ਹੁੰਦੀ ਤਾਂ ਸਾਡੀ ਇਹ ਬਕਾਇਦਾ ਸਰਕਾਰੀ ਨੋਰਮਸ ਦੇ ਅਕੋਰਡਿੰਗ ਵੈਨਸ ਪਾਸ ਹੋਈਆਂ ਹੋਈਆਂ ਤੇ ਸਾਰੇ ਨੋਰਮਸ ਫੋਲੋ ਕਰਨੇ, ਅ, ਅਸੀਂ ਰੂਲਸ ਦੇ ਅਕੋਰਡਿੰਗ ਹੀ ਚੱਲਦੇ ਹਾਂ, ਤੇ ਸਾਡੇ ਕੋਲ ਪਹਿਲਾਂ ਇਸ ਤਰ੍ਹਾਂ ਦੀ ਡਰੰਕਰਡ ਵਾਲੀ ਕੋਈ ਅ, ਗੱਲ ਨਹੀਂ ਆਈ। ਅਗਰ ਆਈ ਹੁੰਦੀ ਤਾਂ ਤੁਰੰਤ ਉਦੋਂ ਹੀ ਐਕਸ਼ਨ ਲਿਆ ਜਾਣਾ ਸੀ। ਜੇ ਅੱਜ ਗੱਲ ਆਈ ਹੈ ਤਾਂ ਅੱਜ ਤੁਰੰਤ ਐਕਸ਼ਨ ਲਿਆ ਜਾਵੇ।
ਮੈਡਮ, ਅਸੀਂ ਇੱਕ ਉਹਨੂੰ ਸਵਾਲ ਕੀਤਾ ਸੀ ਡਰਾਈਵਰ ਨੂੰ, ਤੁਹਾਡੇ ਕੋਲ ਲਾਇਸੈਂਸ ਹੈ? ਉਹ ਉਹ ਕਹਿੰਦਾ ਮੇਰੇ ਕੋਲੇ ਕਮਰਸ਼ੀਅਲ ਹੈਵੀ ਲਾਇਸੈਂਸ ਨਹੀਂ ਹੈਗਾ, ਲਾਈਟ ਵੇਟ ਲਾਇਸੈਂਸ ਹੈ। ਕਿ ਉਹ ਤੁਸੀਂ ਸਾਰੀਆਂ ਉਹਦੀਆਂ ਜਿਹੜੀਆਂ ਸ਼ਰਤਾਂ ਸੀ ਪੂਰੀਆਂ ਕੀਤੀਆਂ ਸੀ, ਚੈੱਕ ਕੀਤੀਆਂ ਸੀਗੀਆਂ?
ਅ, ਸਰ, ਸਾਡੇ ਰਿਕਾਰਡ ਦੇ ਵਿੱਚੋਂ ਸ਼ਰਤਾਂ ਸਾਰੀਆਂ ਮੌਜੂਦ ਨੇ, ਦਰਜ ਨੇ।
ਤੁਹਾਡਾ
ਦਾ ਦਰਸ਼ਨ।
ਕਿਹੜਾ ਪਿੰਡ ਆ ਤੁਹਾਡਾ?
ਬੱਧਨੀ ਖੁਰਦ।
ਬਈ ਕਿੱਥੋਂ ਲੈ ਕੇ ਆ ਰਹੇ ਸੀ ਬੱਚਿਆਂ ਨੂੰ?
ਆਪਣੇ ਬ- ਬੱਧਨੀ ਖੁਰਦ ਤੋਂ ਬ- ਤੁਰਿਆ ਸੀ, ਮੈਂ ਨਿਹਾਲ ਸਿੰਘ ਜਾਣਾ ਸੀਗਾ।
ਇਧਰੋਂ ਬਾਇਆ ਕਿੱਧਰ? ਰਾਮਾ ਇੱਧਰ ਪਿੰਡਾਂ ਵਿੱਚ ਨਹੀਂ ਹੋ ਗਿਆ?
ਰਾਮਾ, ਕੁੱਸਾ, ਲੋਪੋ।
ਤੇ ਇਹ ਕਿਹੜੇ ਸਕੂਲ ਦੀ ਬੱਸ ਆ ਇਹ?
ਮੈਂ ਨਿਹਾਲ ਸਿੰਘ।
ਕਿਹੜੇ ਸਕੂਲ ਦੀ ਆ?
ਐਮੀਨੈਂਸ ਜੀ।
ਓਕੇ, ਤੇ ਬੱਚੇ ਕਿੰਨੇ ਸੀ ਇਹਦੇ ਵਿੱਚ?
ਇਹਦੇ ਹੋਣਗੇ ਵਿੱਚ ਪੱਚੀ ਛੱਬੀ ਹੋਣਗੇ।
ਇਹ ਪਲਟਣ ਦਾ ਕਾਰਨ ਕੀ ਬਣਿਆ?
ਇਹ ਬਸ ਉਦਾਂ ਹੀ ਉਹਦੇ ਕੱਟ ਵਿੱਚ ਵੱਜ ਗਏ ਇੱਥੇ।
ਤੇ ਬੱਚੇ ਬੱਚਿਆਂ ਦੇ ਕਿੰਨ- ਕਿੰਨੇ ਕੁ ਬੱਚਿਆਂ ਦੀ ਹਾਲਤ ਕਿਹੋ ਜਿਹੀ ਆ?
ਬ- ਬੱਚੇ ਹਾਲਤ ਤਾਂ ਕੁਛ ਨਹੀਂ, ਦੋ ਦੋ ਜਵਾਕਾਂ ਦਾ ਬਸ।
ਤੇ ਨਹੀਂ ਤੁਹਾਡੇ ਕੋਈ ਸਕੂਲ ਦਾ ਕੋਈ ਮ- ਆਈ ਮੈਨੇਜਮੈਂਟ ਆਈ ਇੱਥੇ? ਤੁਸੀਂ ਦੱਸਿਆ ਉਹਨਾਂ ਨੂੰ ਵੀ ਐਕਸੀਡੈਂਟ ਹੋ ਗਿਆ?
ਅਜੇ ਤਾਂ ਅਜੇ ਤਾਂ ਕੋਈ ਨਹੀਂ ਪਹੁੰਚਿਆ।
ਬੱਚਿਆਂ ਨੂੰ ਕੌਣ ਲੈ ਕੇ ਗਿਆ ਫਿਰ ਇੱਥੋਂ?
ਇਹ ਤਾਂ ਆਪਾਂ ਆਪਣੇ ਪ੍ਰਾਈਵੇਟ ਲੈ ਕੇ ਗਏ ਬੰਦੇ।
ਮੈਨੂੰ ਸਵੇਰ ਤੋਂ ਹੀ ਪਤਾ ਲੱਗਿਆ ਕਿ ਜਿਹੜਾ ਸਕੂਲ ਆਫ ਐਮੀਨੈਂਸ ਦੇ ਬੱਚੇ ਹੈਗੇ, ਅਹ ਜਿਹੜੀਆਂ ਅਫਵਾਹਾਂ ਫੈਲ ਰਹੀਆਂ ਕਿ ਬੜੀ ਦੁਰਘਟਨਾ ਹੋਈ ਸੀਗੀ ਤੇ ਕਾਫੀ ਜ਼ਖਮੀ ਹੋਏ ਨੇ, ਕੀ ਸੱਚਾਈ ਹੈ ਜੀ? ਤੁਸੀਂ ਇੱਥੇ ਸਪੈਸ਼ਲ ਪਹੁੰਚੇ।
ਸਕੂਲ ਆਫ ਐਮੀਨੈਂਸ ਜਿਹੜਾ ਹੈਗਾ, ਉਹਦੇ ਗਿਆਰ੍ਹਵੀਂ ਜਮਾਤ ਦੇ ਬੱਚਿਆਂ ਦਾ ਐਗਜ਼ਾਮ ਚੱਲ ਰਿਹਾ ਸੀਗਾ ਤੇ ਸਕੂਲ ਬੱਸ ਇਹਨਾਂ ਦੀ ਲੱਗੀ ਹੋਈ ਹੈ। ਉਹਦੇ ਵਿੱਚ ਚੌਦਾਂ ਬੱਚੇ ਜਿਹੜੇ ਹੈਗੇ ਆ, ਐਜ਼ ਪਰ ਦ ਰਿਪੋਰਟਸ ਜਿਹੜੀਆਂ ਚੌਦਾਂ ਬੱਚੇ ਸੀਗੇ and reports have been verified also. So ਅੱਜ ਜਿਹੜਾ ਇਹ ਐਕਸੀਡੈਂਟ ਹੋਇਆ ਹੈ, ਸਵੇਰੇ ਸਕੂ- ਅ, ਸਰਕਾਰੀ ਸਕੂਲ ਬੱਸ ਦੇ ਬੱਸ ਦੇ ਵਿੱਚ ਸਕੂਲ ਆਫ ਐਮੀਨੈਂਸ ਦੇ ਗਿਆਰ੍ਹਵੀਂ ਜਮਾਤ ਦੇ ਬੱਚਿਆਂ ਦਾ ਐਗਜ਼ਾਮ ਸੀਗਾ। ਚੌਦਾਂ ਬੱਚੇ ਆ ਰਹੇ ਸੀਗੇ ਤੇ ਸਭ ਬੱਚੇ ਸੇਫ ਨੇ ਥੈਂਕਫੁਲੀ। ਉਹਨਾਂ ਨੂੰ ਫਰਸਟ ਏਡ ਵੀ ਦਿੱਤੀ ਗਈ ਹੈ ਤੇ ਜਿਨ੍ਹਾਂ ਨੂੰ ਥੋੜਾ ਜਿਹਾ ਅੰਡਰ ਆਬਜ਼ਰਵੇਸ਼ਨ ਰੱਖਣ ਦੀ ਲੋੜ ਹੈ, they are here in the government hospital. All are safe. ਤੇ ਅ, ਪੁਲਿਸ ਵੱਲੋਂ ਜੋ ਕਾਰਵਾਈ ਕੀਤੀ ਜਾ ਰਹੀ ਹੈ, ਜੋ ਸਾਨੂੰ ਰਿਪੋਰਟਸ ਮਿਲੀਆਂ ਸੀਗੀਆਂ ਕਿ ਸ਼ਾਇਦ ਜਿਹੜਾ ਜਿਹੜਾ ਡਰਾਈਵਰ ਸੀ ਉਹ ਇਨਐਬਰੇਟਡ ਸਟੇਟ ਤੇ ਸੀਗਾ, ਉਹਨਾਂ ਦਾ ਬਲੱਡ ਟੈਸਟ ਲੈ ਲਿਆ and as per the reports of the blood test we will proceed accordingly.
Thankfully everyone is safe and appropriate action will be taken ਜੇ ਨੈਗਲੀਜੈਂਸ ਆਫ the driver ਪਾਈ ਗਈ।
ਬੱਚੇ ਕਹਿੰਦੇ ਡਰਾਈਵਰ ਬਾਰੇ ਅਸੀਂ ਪਹਿਲਾਂ ਸਕੂਲ ਨੂੰ ਸ਼ਿਕਾਇਤ ਕੀਤੀ ਸੀ ਵੀ ਪਹਿਲਾਂ ਡਰਿੰਕ ਕਰਦਾ।
ਇਹ ਗੱਲ ਮੇਰੇ ਧਿਆਨ 'ਚ ਆਈ ਹੈ, ਬਟ ਸਾਡੇ ਕੋਲ ਨਾ ਹੀ ਕੋਈ ਓਰਲ ਕੰਪਲੇਂਟ ਹੈ, ਨਾ ਹੀ ਕੋਈ ਰਿਟਨ ਕੰਪਲੇਂਟ ਇਸ ਸੰਬੰਧੀ ਆਈ ਹੈ। ਜਿਸ ਬੱਚੀ ਨੇ ਇਹ ਬਿਆਨ ਵੀ ਦਿੱਤਾ ਹੈ, ਉਸ ਤੋਂ ਵੀ ਪਤਾ ਕੀਤਾ ਗਿਆ ਤੇ ਉਸਨੇ ਅੱਗੇ ਇਹੀ ਕਿਹਾ ਕਿ ਉਸਨੂੰ ਅੱਗੇ ਕਿਸੇ ਨੇ ਦੱਸਿਆ। ਸੋ ਇਹ it's not a verified thing. ਸਾਡੇ ਕੋਲ ਕੋਈ ਵੀ ਓਰਲ ਕੰਪਲੇਂਟ ਜਾਂ ਰਿਟਨ ਕੰਪਲੇਂਟ ਨਹੀਂ ਹੈ। ਇਨਫੈਕਟ ਇਹ ਦੋ ਸਾਲਾਂ ਤੋਂ ਬੱਸ ਚੱਲ ਰਹੀ ਹੈ ਤੇ ਕੋਈ ਵੀ ਇਹੋ ਜਿਹੀ ਕੰਪਲੇਂਟ ਕਦੀ ਨਹੀਂ ਮਿਲੀ ਹੈ।
ਬੱਸ ਸਿੰਗਲ ਟਾਇਰ ਹੈ ਜਾਂ ਡਬਲ ਟਾਇਰ ਪਾਸ ਆ ਬੱਸ।
ਹਾਂ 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 ਇਹ ਅਸੀਂ ਇਹ ਵੀ ਚੈੱਕ ਕਰਾਂਗੇ ਜੀ। ਸੇਫ ਵਾਹਨ ਪਾਲਿਸੀ ਦੇ ਵਿੱਚ ਵੈਸੇ ਤਾਂ ਸਾਰੇ ਇਹਨਾਂ ਦੇ ਕੋਲ ਸਰਟੀਫਿਕੇਸ਼ਨਸ ਹੁੰਦੀਆਂ ਨੇ ਤੇ ਇਦਾਂ ਪੋਸੀਬਲ ਨਹੀਂ ਹੈਗਾ।
ਤੇ ਜਿਹੜਾ ਬੱਸ ਡਰਾਈਵਰ ਹੈਗਾ ਉਹ ਵੀ ਜਿਹੜੀ ਓਵਰੇਜ।
ਓਵਰੇਜ ਦੱਸੇ ਜਾ ਰਹੇ ਨੇ।
ਹਾਂਜੀ, ਉਹ ਅਸੀਂ ਉਹਦੇ 'ਚ ਉਹਦੀ ਤਫਤੀਸ਼ ਕਰਕੇ ਫਿਰ ਉਹਦੇ ਅਕੋਰਡਿੰਗਲੀ ਅਸੀਂ ਕਰਾਂਗੇ।
ਬਾਕੀ ਸਕੂਲ ਵਾਲੇ ਵੀ ਕਹਿੰਦੇ ਮੌਕੇ ਤੇ ਨਹੀਂ ਪਹੁੰਚੇ ਜੋ ਹਾਦਸਾ ਵਾਪਰਿਆ ਜੀ।
ਹਾਂਜੀ,
ਇਹ ਚ ਕਿੰਨੀ ਕੁ ਸੱਚਾਈ ਹੈ ਜੀ? ਕਹਿੰਦੇ ਸਕੂਲ ਵਾਲੇ ਜਿਹੜੇ ਅਧਿਆਪਕ ਆ ਮੌਕੇ ਤੇ ਨਹੀਂ ਪਹੁੰਚੇ ਕਹਿੰਦੇ।
ਮੌਕੇ ਤੇ
ਜਦੋਂ ਹਾਦਸਾ ਵਾਪਰਿਆ।
ਜੀ, ਮਤਲਬ ਜੋ ਹਾਦਸਾ ਵਾਪਰਿਆ ਲੋਕਾਂ ਵੱਲੋਂ ਗੱਲ ਚੱਕੀ ਜਾ ਰਹੀ ਹੈ।
ਹਾਂ ਹਾਂ ਨਹੀਂ ਜੀ, ਇਹਦੇ 'ਚ ਸਾਨੂੰ ਇਤਲਾਹ ਹੋ ਗਈ ਸੀਗੀ ਜੀ, ਪੁਲਿਸ ਮੌਕੇ ਤੇ ਪਹੁੰਚ ਗਈ ਸੀ, ਰੈਵਨਿਊ ਆਫੀਸਰ ਸਾਡੇ ਮੌਕੇ ਤੇ ਪਹੁੰਚ ਗਏ ਸੀ, duty magistrate was on the spot.
ਜੀ ਜੀ
So ਇਦਾਂ ਦਾ ਕੋਈ ਨਹੀਂ ਹੈਗਾ। ਨਾਲ ਦੀ ਨਾਲ ਉੱਥੇ ਐਂਬੂਲੈਂਸ ਵੀ ਭੇਜ ਦਿੱਤੀ ਗਈ ਸੀ, ਪਰ ਉਸ ਤੋਂ ਪਹਿਲਾਂ ਪ੍ਰਾਈਵੇਟ ਹਸਪੀਟਲ 'ਚ ਬੱਚੇ ਆ ਗਏ ਸੀਗੇ। So as far as S O S action was to be taken, ਉਹ ਇਨ ਟਾਈਮ ਲੈ ਲਿਆ ਗਿਆ ਸੀਗਾ।
ਸਰ, ਸਵੇਰੇ ਜਿਹੜੀ ਅਸੀਂ ਸੋਸ਼ਲ ਮੀਡੀਆ ਤੇ ਖਬਰ ਨਸ਼ਰ ਹੋਈ ਹੈ ਕਿ ਅ, ਸਕੂਲ ਦੀ ਇੱਕ ਬੱਸ ਪਲਟਣ ਦੇ ਸਮਾਚਾਰ ਪ੍ਰਾਪਤ ਹੋਇਆ। ਕਿਹੜੇ ਸਕੂਲ ਦੀ ਬੱਸ ਸੀ, ਕਿੰਨੇ ਬੱਚੇ ਸੀ ਔਰ ਕਿੰਨੇ ਕੁ ਇੰਜਰਡ?
ਜੀ ਹਾਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਵੇਰ ਅੱਜ ਸਵੇਰ ਸਾਢੇ ਅੱਠ ਵਜੇ ਨਾਲ ਅ, ਇਹ ਘਟਨਾ ਵਾਪਰੀ ਹੈ। ਪਿੰਡ ਰਾਮਾ ਵਿਖੇ ਸਰਕਾਰੀ ਸਕੂਲ ਨਿਹਾਲ ਸਿੰਘ ਵਾਲਾ ਦੀ ਬੱਸ ਜਿਹੜੀ ਸੀ ਉਹ ਟੋਪਲ ਹੋ ਗਈ ਤੇ ਉਸ ਨਾਲ ਕੀ ਹੋਇਆ ਕਿ ਕਾਫੀ ਬੱਚੇ ਜਿਹੜੇ ਵਿੱਚ ਸਵਾਰ ਸੀ, ਉਹਨਾਂ ਦੇ ਕੁਝ ਉਹਦੇ ਸੱਟਾਂ ਲੱਗੀਆਂ। ਮੈਨੂੰ ਇਹ ਜਾਣਕਾਰੀ ਐਸਡੀਐਮ ਮੈਮ ਨੇ ਇੱਕਦਮ ਹੀ ਉਸੇ ਵਕਤ ਹੀ ਦਿੱਤੀ ਤੇ ਮੈਨੂੰ ਦੱਸਿਆ ਗਿਆ ਕਿ ਤੁਸੀਂ ਆਪਣੀ ਟੀਮ ਇੱਥੇ ਪ੍ਰਿਪੇਅਰ ਕਰਕੇ ਰੱਖੋ। ਅਸੀਂ ਬਿਲਕੁਲ ਸਾਰੀ ਫਸਟ ਏਡ ਦੀ ਮੈਂ ਜੋ ਮੈਡੀਕਲ ਟੀਮ ਆ, ਅਸੀਂ ਤਿਆਰ ਕਰਕੇ ਅਸੀਂ ਇੱਥੇ ਬੈਠੇ ਹੋਏ ਸੀਗੇ ਤੇ ਸਾਨੂੰ ਕਲੀਅਰ ਹੋਇਆ ਕਿ ਉਹ ਜਿਹੜੇ ਬੱਚੇ ਨੇ ਉਹ ਕਿਸੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਇਲਾਜ ਦੇ ਅਧੀਨ ਨੇ। ਮੈਨੂੰ ਜਾਣਕਾਰੀ ਮਿਲੀ ਮੁਤਾਬਕ ਅਹ, ਮੈਨੂੰ ਦੱਸਿਆ ਗਿਆ ਕਿ ਤੁਸੀਂ ਉੱਥੇ ਆ ਕੇ ਬੱਚਿਆਂ ਨੂੰ ਚੈੱਕ ਕੀਤਾ ਜਾਵੇ। ਮੇਰੇ ਵੱਲੋਂ ਅਤੇ ਮੇਰੀ ਟੀਮ ਵੱਲੋਂ ਐਂਬੂਲੈਂਸ ਦੇ ਸਮੇਤ, ਮੈਡੀਕਲ ਟੀਮ ਦੇ ਸਮੇਤ ਅਸੀਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਾ ਕੇ ਉਸ ਬੱਚਿਆਂ ਦੀ ਜਾਣਕਾਰੀ ਲਈ ਕਿੰਨੀ ਕੁ ਉਹਨਾਂ ਨੂੰ ਸੱਟਾਂ ਨੇ। ਉੱਥੇ ਅਸੀਂ ਤਕ- ਤਕਰੀਬਨ ਅੱਠ ਤੋਂ ਨੌਂ ਬੱਚੇ ਮੈਂ ਚੈੱਕ ਕੀਤੇ ਆ। ਉਹਨਾਂ ਵਿੱਚੋਂ ਕੋਈ ਵੀ ਅਹ, ਗੰਭੀਰ ਸੱਟਾਂ ਨਹੀਂ ਸੀ ਬੱਚਿਆਂ ਨੂੰ। ਕੁਝ ਕੁ ਬੱਚਿਆਂ ਦੇ ਥੋੜੀ ਸਵੈਲਿੰਗ ਸੀਗੀ ਮੱਥੇ ਤੇ, ਰਿਬਸ ਤੇ, ਬੈਕ ਤੇ। ਉਹਨਾਂ ਵਾਸਤੇ ਉਹਨਾਂ ਨੂੰ ਫਸਟ ਏਡ ਉੱਥੇ ਆਲਰੇਡੀ ਮਿਲ ਚੁੱਕੀ ਸੀ ਤੇ ਪ੍ਰਾਈਵੇਟ ਡਾਕਟਰ ਸਾਹਿਬ ਨੇ ਪਹਿਲਾਂ ਉੱਥੇ ਵਧੀਆ ਉਹਨਾਂ ਨੇ ਫਸਟ ਏਡ ਉੱਥੇ ਪ੍ਰੋਵਾਈਡ ਕਰਵਾ ਦਿੱਤੀ ਤੇ ਕੁਝ ਕੁ ਬੱਚੇ ਉਹਨਾਂ ਦੇ ਪੈਂਡਿੰਗ ਸੀ ਜਿਹੜਾ ਇਲਾਜ ਚੱਲ ਰਿਹਾ ਸੀ, ਜਿਨ੍ਹਾਂ ਦੇ ਹਜੇ ਤੇ ਇੱਕ ਦੋ ਬੱਚੇ ਹੋਰ ਆਉਣੇ ਸੀ। ਟੋਟਲ ਚੌਦਾਂ ਬੱਚੇ ਦੱਸੇ ਜਾ ਰਹੇ ਸੀ ਤੇ ਸਰਕਾਰੀ ਹਸਪਤਾਲ ਨਿਹਾਲ ਸਿੰਘ ਵਾਲਾ ਵਿੱਚ ਮੇਰੇ ਕੋਲ ਪੰਜ ਬੱਚੇ ਆਏ ਨੇ। ਪੰਜ ਬੱਚਿਆਂ ਦੇ ਵਿੱਚੋਂ ਅਹ, ਅਹ, ਚਾਰ ਬੱਚਿਆਂ ਦੇ ਐਕਸ-ਰੇ ਜਿਹੜੇ ਮੈਂ ਉਸੇ ਵਕਤ ਤੁਰੰਤ ਕਰਵਾਏ। ਇੱਕ ਦੇ ਐਕਸ-ਰੇ ਪਹਿਲਾਂ ਹੋਇਆ ਹੋਇਆ ਸੀ ਦੀਪ ਹਸਪੀਟਲ ਦਾ, ਉਹ ਮੈਂ ਰਿਪੀਟ ਕਰਵਾਇਆ ਤੇ ਐਕਸ-ਰੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਹੱਡੀ ਫ੍ਰੈਕਚਰ ਜਾਂ ਕੋਈ ਬੋਨੀ ਇੰਜਰੀ ਨਹੀਂ ਆਈ ਹੈਗੀ ਤੇ ਪ੍ਰਮਾਤਮਾ ਦਾ ਸ਼ੁਕਰ ਹੈ ਕਿਸੇ ਤਰ੍ਹਾਂ ਦੀ ਸਿਰ ਦੀ ਸੱਟ ਤੋਂ ਜਾਂ ਕੋਈ ਪੇਟ ਦੀ ਗੰਭੀਰ ਸੱਟ ਤੋਂ ਕੋਈ ਆਰਗਨ ਡੈਮੇਜ ਨਹੀਂ ਹੋਇਆ ਤੇ ਬੱਚੇ ਸਾਰੇ ਆਊਟ ਆਫ ਡੇਂਜਰ ਨੇ ਤੇ ਮੇਰੇ ਵੱਲੋਂ ਉਹਨਾਂ ਨੂੰ ਸਾਰਿਆਂ ਨੂੰ ਫਸਟ ਏਡ ਦੇ ਕੇ ਅਤੇ ਮੈਡੀਸਿਨਸ ਜਿਹੜੀਆਂ ਹੈਗੀਆਂ ਪ੍ਰੋਵਾਈਡ ਕਰਵਾ ਦਿੱਤੀਆਂ ਗਈਆਂ। ਮੇਰੀ ਮੈਡੀਕਲ ਟੀਮ ਨੇ ਤੁਰੰਤ ਹੀ ਐਕਸ਼ਨ ਲੈਂਦੇ ਹੋਏ ਸਾਰੇ ਅ, ਜੋ ਫਸਟ ਏਡ ਇੰਜੈਕਸ਼ਨਸ, ਜੋ ਫਸਟ ਏਡ ਉਹਨਾਂ ਦੀ ਮੋਨੀਟਰਿੰਗ ਕੀਤੀ ਹੈ ਤੇ ਉਹਦੇ ਵਿੱਚ ਅ, ਬੱਚੇ ਜਿਹੜੇ ਹੈਗੇ ਆ ਬਿਲਕੁਲ ਆਊਟ ਆਫ ਡੇਂਜਰ ਹੋ ਗਏ ਨੇ ਤੇ ਹੁਣ ਚਾਰ ਬੱਚਿਆਂ ਨੂੰ ਮੈਂ ਡਿਸਚਾਰਜ ਕਰ ਚੁੱਕਾ। ਇੱਕ ਬੱਚਾ ਹਜੇ ਅੰਡਰ ਆਬਜ਼ਰਵੇਸ਼ਨ ਰੱਖਿਆ, ਸਿਰਫ ਉਹਦੇ ਮੱਥੇ ਤੇ ਸਵੈਲਿੰਗ ਹੈ। ਮੈਂ ਦੋ ਤਿੰਨ ਘੰਟੇ ਤੱਕ ਦੇਖ ਕੇ, ਆਬਜ਼ਰਵ ਕਰਕੇ ਉਹਨੂੰ ਦੁਬਾਰਾ ਉਹਨੂੰ ਵੀ ਭੇਜ ਦਵਾਂਗਾ ਜੀ। Thank you.
ਹਾਂਜੀ ਸਰ, ਤੁਸੀਂ ਹਾਦਸੇ ਵਾਲੀ ਜਗ੍ਹਾ ਤੇ ਪਹੁੰਚੇ, ਇੱਕ ਬੱਚਿਆਂ ਨਾਲ ਭਰੀ ਬੱਸ ਪਲਟੀ ਆ, ਕੀ ਕਾਰਨ ਬਣਿਆ ਉਹਦਾ ਪਲਟਣ ਦਾ ਜੀ?
ਸਰ, ਡਰਾਈਵਰ ਨੂੰ ਕਾਬੂ ਕੀਤਾ ਹੋਇਆ, ਪਬਲਿਕ ਨੇ ਫੜ ਲਿਆ ਸੀਗਾ। ਉਹ ਜਾਪਦੀ ਆ ਵੀ ਸ਼ਰਾਬ ਪੀਤੀ ਆ। ਮੈਂ ਉਹਦਾ ਮੈਡੀਕਲ ਕਰਾਉਣਾ ਤੇ ਬੱਚੇ ਹਸਪੀਟਲ ਦੇ ਵਿੱਚ ਭੇਜ ਦਿੱਤੇ ਗਏ ਨੇ।
ਕਿੰਨੇ ਬੱਚੇ ਸੀਗੇ ਸਰ ਬੱਚੇ ਦੇ ਟੋਟਲ?
ਕਰੀਬ ਚਾਲੀ ਕੁ ਬੱਚੇ ਦੱਸਦੇ ਆ ਜੀ, ਬਾਕੀ ਵੇਖਦੇ ਆ, ਬਾਕੀ ਕੁਝ ਠੀਕ ਆ, ਕੁਝ ਸੀਰੀਅਸ ਹੋਏ ਤਾਂ ਜਾ ਕੇ ਹਸਪੀਟਲ ਤੋਂ ਲੈਣੇ ਪਤਾ ਵੀ ਕੀ ਜਾਣਾ ਹੈ।
ਤੁਹਾਡੇ ਵੱਲੋਂ ਕਿਹਦੇ ਖਿਲਾਫ ਕਾਰਵਾਈ? ਲੋਕਾਂ ਦੀ ਮੰਗ ਆ ਵੀ ਜਿਹੜੀ ਇਹ ਬੱਸ ਆ ਇਹ ਸਿੰਗਲ ਟਾਇਰੀ ਆ, ਜਿਹੜੀਆਂ ਸਕੂ- ਬੱਸ- ਸਕੂਲਾਂ ਵਾਲੀ ਬੱਸਾਂ ਪਾਸ ਹੁੰਦੀਆਂ ਉਹ ਡਬਲ ਟਾਇਰੀਆਂ ਹੁੰਦੀਆਂ, ਵੀ ਇਹ ਬੱਸ ਚੱਲਣ ਦੇ ਲਾਇਕ ਵੀ ਨਹੀਂ ਸੀ। ਔਰ ਜਿਹੜਾ ਇਹਦਾ ਸ਼ਰਾਬੀ ਜਿਹੜਾ ਡਰਾਈਵਰ ਸੀ ਔਰ ਉਹਦੀ ਏਜ ਵੀ ਪੈਂਹਠ ਤੋਂ ਪਲੱਸ ਆ, ਵੀ ਇਹ ਸਕੂਲ ਦੇ ਖਿਲਾਫ ਫਿਰ ਤੁਸੀਂ ਮੈਨੇਜਮੈਂਟ ਦੇ ਖਿਲਾਫ ਕੋਈ ਕਾਰਵਾਈ ਕਰੋਗੇ ਵੀ ਜਿਹੜਾ ਬੰਦਾ ਅਠਵੰਜਾ ਸਾਲ ਤੋਂ ਉੱਪਰ ਹੋ ਜਾਂਦਾ ਉਹ ਬ- ਅ, ਰੋਡ ਦੇ ਉੱਪਰ ਚੱਲ ਨਹੀਂ ਸਕਦਾ, ਕੀ ਕਹਿਣਾ ਕਹੋ- ਕਹੋਗੇ?
ਅਜੇ ਤਫਤੀਸ਼ ਕਰਦੇ ਹਾਂ, ਤਫਤੀਸ਼ ਦੇ ਵਿੱਚ ਜੋ ਵੀ ਜਿਹਦੇ ਖਿਲਾਫ ਐਕਸ਼ਨ ਆਇਆ ਸਾਰਿਆਂ ਦੇ ਲਵਾਂਗੇ, ਤਫਤੀਸ਼ ਕਰਦੇ ਹਾਂ।
ਮੁੱਢਲੀ ਤਫਤੀਸ਼ ਕੀ ਕਰ ਰਹੇ ਹੋ?
ਮੁੱਢਲੀ ਤਫਤੀਸ਼ ਦੇ ਵਿੱਚ ਪਹਿਲਾਂ ਡਰਾਈਵਰ ਦਾ ਮੈਡੀਕਲ ਕਰਾਉਣੇ ਆ, ਬੱਚਿਆਂ ਦੇ ਜਾ ਕੇ ਬਿਆਨ ਲੈਣੇ ਕੀ ਹੋਇਆ, ਕਿਵੇਂ ਹਾਦਸਾ ਹੋਇਆ।
ਲੱਗ ਦੇਖਣ ਤੋਂ ਲੱਗਦਾ ਸੀ ਵਾਕਈ ਸ਼ਰਾਬੀ ਸੀ ਉਹ?
ਨਹੀਂ, ਅਜੇ ਤਾਂ ਕੋਈ ਘਬਰਾਇਆ ਵੀ ਹੋ ਸਕਦਾ, ਡਾਕਟਰ ਸਾਹਿਬ ਦੱਸਣਗੇ।